ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Kabaddi Live ਤੇ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਖੁਸ਼ੀ ਤੇ ਇੰਦਰਜੀਤ ਕਲਸੀਆਂ ਦੀ ਐਂਟਰੀ ਗਰਾਊਂਡ ਵਿੱਚ ਹੋ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੱਲ੍ਹ ਦੇ ਕੁਛ ਜੱਫੇ ਜੋ ਇੰਦਰਜੀਤ ਕਲਸੀਆਂ ਤੇ ਖੁਸ਼ੀ ਦੁੱਗਾ ਨੇ ਲਾਏ।
ਹਰਿਆਣੇ ਦਾ ਸ਼ੋਰਾ ਕਬੱਡੀ ਪਾ ਰਿਹਾ ਹੈ। ਦੁੱਗਾ ਦਾ ਜੱਟ ਜੱਫਾ ਲਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਆਹ ਗੱਲ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਜਗਤਾਰ ਸਿੱਧੂ ਨਹੀਂ ਬਾਈ ਕਹਿੰਦੇ
ਲੋ ਇੰਦਰਜੀਤ ਦੇ ਦੋ ਜੱਫਿਆਂ ਦੇ ਉੱਤੇ ਚਾਂਦੀ ਦਾ ਸਿੱਕਾ ਗੁੱਲੂ ਬਾਣੀ ਹੁਣੀ ਕਹਿੰਦੇ ਆ। ਲੋ ਰਿੰਕੂ ਖਰੇਟੀ, ਉਧਰ ਬੱਲੇ ਬੱਲੇ ਬੱਲੇ, ਸਪਾਈਡਰ, ਉਹ ਸਪਾਈਡਰ, ਉਹ ਸਪਾਈਡਰਮੈਨ ਤੇ ਅੰਕ ਦਾ ਵਾਧਾ ਇਸ ਵੇਲੇ।
ਪਰ ਨੰਬਰ ਨੰਬਰ ਰਿੰਕੂ ਖਰੈਟੀ ਦਾ, ਨੰਬਰ ਰਿੰਕੂ ਖਰੈਟੀ ਦੇ ਹਿੱਸੇ ਜੁੜ।
ਸਿੱਧੂ, ਜੱਸੀ ਬੈਲਜੀਅਮ ਵਾਲਾ ਤੇ ਸਰਬਾ ਬੈਲਜੀਅਮ ਵਾਲਾ, ਗਿਆਰਾਂ ਹਜ਼ਾਰ ਵਾਲੀ ਤੀਜੀ ਕਬੱਡੀ ਕਹਿੰਦੇ ਇਹ ਮੁੰਡਾ ਸ਼ਕਰਪੁਰੀਆ, ਉਹ ਸ਼ਕਰਪੁਰੀਆ ਤੇ ਦੂਜੇ ਪਾਸੇ ਉਹ
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਤੇ ਫੜਿਆ ਉਧਰ। ਓਏ ਸਾਜੀ, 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 ਓਏ ਭੰਗੜੇ, ਭੰਗੜੇ, ਭੰਗੜੇ।
ਉਹ ਗਿਆਰਾਂ ਹਜ਼ਾਰ ਦੁੱਗਾ ਵਾਲੇ ਜੱਟ ਦੇ ਖਾਤੇ 'ਚ।
ਭਾਈ ਸਰਬੇ ਵਰਗੇ ਕਹਿੰਦੇ ਨਜ਼ਾਰੇ ਆ ਗਿਆ, ਜੱਸੀ ਵਰਗੇ ਕਹਿੰਦੇ ਨਜ਼ਾਰੇ ਆ।
ਹਾਂਜੀ ਦੋਸਤੋ, ਸੋ ਕਿੱਦਾਂ ਲੱਗੀ ਆਪ ਸਭ ਨੂੰ ਇਹ ਵੀਡੀਓ? ਵੀਡੀਓ ਦੇ ਕਮੈਂਟ ਵਿੱਚ ਜਾ ਕੇ ਜ਼ਰੂਰ ਦੱਸਣਾ ਅਤੇ ਖੁਸ਼ੀ ਦੁੱਗਾ ਤੇ ਇੰਦਰਜੀਤ ਕਲਸੀਆਂ ਦੇ ਜੱਫਿਆਂ ਬਾਰੇ ਕੀ ਕਹਿਣਾ ਹੈ ਤੁਹਾਡਾ, ਉਹ ਵੀ ਆਪਣੀ ਆਪਣੀ ਰਾਏ ਜ਼ਰੂਰ ਦੇਣਾ। ਅਤੇ ਹੁਣ ਖੁਸ਼ੀ ਦੀ ਟੱਕਰ ਦੁੱਲੇ ਦੇ ਨਾਲ ਕੌਣ ਕੌਣ ਵੇਖਣਾ ਚਾਹੁੰਦਾ ਹੈ, ਇਹ ਵੀ ਸਾਨੂੰ ਜ਼ਰੂਰ ਦੱਸ ਕੇ ਜਾਈਓ। ਅਤੇ ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।